ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਫਾਸਟਵੇ ਨਿਊਜ਼ ਤੇ ਮੈਂ ਅਫਰੋਜ਼ ਖਾਨ। ਇਸ ਵਕਤ ਅਸੀਂ ਮਹਿਲ ਕਲਾਂ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੰਗਰੂਰ ਤੋਂ ਜਿਨ੍ਹਾਂ ਨੂੰ ਉਤਾਰਿਆ ਗਿਆ, ਇਕਬਾਲ ਸਿੰਘ ਝੂੰਦਾਂ ਜੀ, ਉਹ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵਿਸ਼ੇਸ਼ ਤੌਰ ਤੇ। ਅਹ ਝੂੰਦਾਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਆਇਆਂ ਨੂੰ।
ਅਹ ਸਰ, ਜੇਕਰ ਗੱਲ ਕਰੀ ਜਾਈਏ, ਤੁਸੀਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਸੰਗਰੂਰ ਦੇ ਵਿੱਚ ਅਗਵਾਈ ਕਰ ਰਹੇ ਹੋ ਹਲਕੇ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਅਕਾਲੀ ਦਲ ਦੀ ਅੱਜ ਪੋਜੀਸ਼ਨ?
ਦੇਖੋ, ਪਿਛਲੇ ਕਾਫੀ ਟਾਈਮ ਤੋਂ ਮੈਨੂੰ ਸਮੁੱਚੇ ਸੰਗਰੂਰ, ਬਰਨਾਲਾ, ਮਲੇਰਕੋਟਲਾ ਹਲਕਿਆਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਸਾਰੇ ਪਾਰਲੀਮੈਂਟ ਹਲਕੇ 'ਚ ਕੰਮ ਕਰਨ ਦਾ ਮੌਕਾ ਮਿਲਿਆ। ਪਹਿਲਾਂ ਮੈਂ ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਮੈਂ ਬਰਨਾਲੇ ਦਾ ਅਬਜ਼ਰਵਰ ਵੀ ਰਿਹਾ, ਸੰਗਰੂਰ ਪਾਰਲੀਮੈਂਟ ਹਲਕੇ ਦਾ ਮੈਨੂੰ ਇੰਚਾਰਜ ਵੀ ਲਾ ਕੇ ਰੱਖਿਆ ਪਿਛਲੇ ਲੰਮੇ ਸਮੇਂ ਤੋਂ। ਔਰ ਮੈਂ ਤਕਰੀਬਨ ਕਾਫੀ ਏਰੀਆ ਸਾਰੇ ਵਰਕਰ ਸਾਹਿਬਾਨ ਨਾਲ ਮੇਰਾ ਵਧੀਆ ਸੰਪਰਕ ਬਣਿਆ ਹੋਇਆ। ਔਰ ਹੁਣ ਜੋ ਅਸੀਂ ਦੇਖ ਰਹੇ ਹਾਂ, ਅੱਜ ਦੇ ਜੋ ਹਾਲਾਤ ਨੇ, ਲੋਕ ਦੁਬਾਰਾ ਇਹ ਮਹਿਸੂਸ ਕਰਨ ਲੱਗੇ ਨੇ ਕਿ ਅਕਾਲੀ ਦਲ ਦੇ ਕੰਮ ਵੀ, ਅਕਾਲੀ ਦਲ ਦੀ ਪੰਥ ਪ੍ਰਸਤੀ, ਅਕਾਲੀ ਦਲ ਦਾ ਪੰਜਾਬ ਪ੍ਰਤੀ ਸੁਹਿਰਦਤਾ, ਜਿਹੜੀਆਂ ਇਹ ਚੀਜ਼ਾਂ ਨੇ ਸਾਰੀਆਂ, ਇਹ ਹੋਰ ਕਿਸੇ ਪਾਰਟੀ 'ਚੋਂ ਦੇਖਣ ਨੂੰ ਮਿਲ ਨਹੀਂ ਰਹੀਆਂ ਲੋਕਾਂ ਨੂੰ। ਘੱਟ ਗਿਣਤੀਆਂ ਦੇ ਮਸਲੇ, ਇਹ ਸਾਰੀਆਂ ਚੀਜ਼ਾਂ ਤੇ ਜੇ ਕੋਈ ਪਹਿਰੇਦਾਰੀ ਕਰ ਸਕਦਾ ਤਾਂ ਉਹ ਸਿਰਫ ਅਕਾਲੀ ਦਲ ਕਰ ਸਕਦਾ। ਔਰ ਅੱਜ ਲੋਕ ਮਹਿਸੂਸ ਕਰਨ ਲੱਗੇ ਨੇ, ਲੋਕ ਦੁਬਾਰਾ ਅਕਾਲੀ ਦਲ ਵੱਲ ਮੁੜ ਰਹੇ ਨੇ।
ਅਹ ਜੇਕਰ ਗੱਲ ਕਰੀਏ, ਤੁਹਾਡਾ ਜਿਹੜਾ ਮੁਕਾਬਲਾ ਮੀਤ ਹੇਰ ਦੇ ਨਾਲ ਵੀ ਆ, ਮੌਜੂਦਾ ਕੈਬਨਿਟ ਮੰਤਰੀ ਆ, ਉਹਨਾਂ ਦਾ ਪੋਜੀਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਨੂੰ ਲੋਕ ਕਿਸ ਤਰ੍ਹਾਂ ਦੇਖਦੇ ਆ? ਤੁਹਾਡੇ ਜਿਹੜਾ ਅ, ਤੁਹਾਨੂੰ ਮਿਲਦੀ ਵੀ ਆ ਵਰਕਰ ਅਕਾਲੀ ਦਲ ਦੇ ਵਿੱਚ ਆ ਕੇ ਦੁਬਾਰਾ ਕੁਝ ਰਿਪੀਟ ਵੀ ਕਰ ਰਹੇ ਆ, ਤਾਂ ਲੋਕਾਂ ਦਾ ਕੀ ਕਹਿਣਾ?
ਦੇਖੋ, ਸਵਾਲ ਇਹ ਆ, ਜਿਹੜੀ ਸਰਕਾਰ ਦਾ ਕੈਂਡੀਡੇਟ ਹੁੰਦਾ, ਉਹ ਜਦੋਂ ਕੋਈ ਚੋਣ ਆਉਂਦੀ ਆ, ਉਹ ਸਰਕਾਰ ਦੀ ਕਾਰਗੁਜ਼ਾਰੀ ਤੇ ਇੱਕ ਫਤਵਾ ਹੁੰਦਾ। ਇਹ ਕ- ਸਰਕਾਰ ਦੀ ਕਾਰਗੁਜ਼ਾਰੀ ਤੇ ਫਤਵਾ ਉਹਨਾਂ ਨੂੰ ਦੇਣਾ ਹੈ। ਮੀਤ ਹੇਅਰ ਪਰਸਨਲੀ ਤੌਰ ਤੇ ਕੁਝ ਵੀ ਹੈ, ਮੈਂ ਕਿਸੇ ਦੀ ਸ਼ਖਸੀਅਤ ਦੇ ਖਿਲਾਫ ਕੋਈ ਗੱਲ ਨਹੀਂ ਕਰਦਾ। ਸਰਕਾਰ ਦੀ ਕਾਰਗੁਜ਼ਾਰੀ ਤੇ ਵੋਟ ਪੈਣੀ ਹੈ ਆਮ ਆਦਮੀ ਪਾਰਟੀ ਨੂੰ। ਕਾਰਗੁਜ਼ਾਰੀ ਜ਼ੀਰੋ ਹੈ, ਕਿਸੇ ਵੀ ਪੱਖ ਤੋਂ ਲਾ ਲਓ ਤੁਸੀਂ, ਕੀ ਕਿਹੜੇ ਕੰਮ ਕੀਤੇ ਨੇ ਉਹਨਾਂ ਨੇ, ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ। ਅਸੀਂ ਆਮ ਆਮ ਘਰਾਂ ਦੇ ਜਵਾਕ ਹਾਂ ਜੀ, ਵੱਡੇ ਲੋਕਾਂ ਤੋਂ ਅਸੀਂ ਸਰਕਾਰਾਂ ਬਣਾਉਣੀ। ਹੁਣ ਟਿਕਟਾਂ ਕਿਹਨਾਂ ਨੂੰ ਦਿੱਤੀਆਂ ਜਾ ਰਹੀਆਂ? ਰਾਜ ਸਭਾ ਦੀਆਂ ਟਿਕਟਾਂ ਕਿਹਨਾਂ ਨੂੰ ਦਿੱਤੀਆਂ? ਵੇਚੀਆਂ ਨੇ। ਕੋਈ ਲਵਲੀ ਯੂਨੀਵਰਸਿਟੀ ਵਾਲੇ ਨੂੰ ਦੇਤੀ, ਕੋਈ ਲੁਧਿਆਣਾ ਦੇ ਸਰਮਾਏਦਾਰਾਂ ਨੂੰ ਦੇਤੀ, ਕੋਈ ਦਿੱਲੀ ਨੂੰ ਦੇਤੀ, ਕੋਈ ਸੰਦੀਪ ਪਾਠਕ ਨੂੰ ਦੇਤੀ, ਕੋਈ ਰਾਘਵ ਚੱਢੇ ਨੂੰ ਦੇਤੀ। ਕਿਸੇ ਵਰਕਰ ਨੂੰ ਟਿਕਟ ਦਿੱਤੀ ਜਿੱਥੇ ਨੋਮੀਨੇਸ਼ਨਾਂ ਕਰਨੀਆਂ ਸੀ? ਜਦੋਂ ਵੋਟਾਂ ਲੈਣੀਆਂ ਨੇ ਗੱਲਾਂ ਹੋਰ ਨੇ, ਜਦੋਂ ਸਰਕਾਰ ਚਲਾ ਰਹੇ ਹੋ ਤਾਂ ਸਿਸਟਮ ਹੋਰ ਹੈ। ਸੋ ਅੱਜ ਲੋਕ ਸਮਝ ਗਏ ਪੰਜਾਬ ਦੇ ਕਿ ਇਹ ਠੱਗੀ ਲੱਗੀ ਹੈ ਪੰਜਾਬ ਨਾਲ। ਜਿਹਦੇ ਘਰੇ ਚਾਹ ਪੀ ਕੇ ਆ ਕੇ ਭਗਵੰਤ ਮਾਨ ਜੀ, ਉਹ ਤਾਂ ਕਹਿੰਦਾ ਸੀ ਜੀ ਮੈਂ ਮੋਟਰ ਵਾਲੇ ਕੋਠਿਆਂ ਦੀਆਂ ਗੱਲਾਂ, ਮੈਂ ਸੱਥਾਂ ਦੀਆਂ ਗੱਲਾਂ, ਮੈਂ ਬੇਬੇ ਦੀ ਚੁੱਲ੍ਹੇ ਤੇ ਬਹਿ ਕੇ ਰੋਟੀਆਂ ਪਕਾਉਂਦਾ ਰਿਹਾ, ਮੈਂ ਚਾਹ ਬਣਾ, ਜੋ ਕੀ ਨਹੀਂ ਕਿਹਾ ਪੰਜਾਬ ਨੂੰ। ਸੋ ਉਹ ਚੀਜ਼ਾਂ ਅੱਜ ਕਿੱਥੇ ਨੇ? ਅੱਜ ਕੋਠੀਆਂ ਕਿੰਨੀਆਂ ਨੇ ਮੁੱਖ ਮੰਤਰੀ ਸਾਹਿਬ ਕੋਲੇ? ਜੋ ਮੈਨੂੰ ਪਤਾ ਲੱਗਿਆ ਵੀ ਪੰਜ ਕੋਠੀਆਂ ਨੇ।
ਐਡਾ ਕਿੱਡਾ ਕੁ ਮਤਲਬ ਕੋਈ ਆਪਾਂ ਬਾਦਸ਼ਾਹ ਤਾਂ ਜਿਹਨਾਂ ਆਪਾਂ ਨੂੰ ਚੰਡੀਗੜ੍ਹ 'ਚ ਪੰਜ ਕੋਠੀਆਂ 'ਚ ਰਹਿਣ ਦੀ ਲੋੜ ਹੈ। ਸੋ ਇਹ ਕਹਿਣੀ ਔਰ ਕਰਨੀ 'ਚ ਬੜੇ ਅੰਤਰ ਨੇ, ਗੱਲਾਂ ਹੋਰ ਨੇ, ਅਸਲੀਅਤ ਹੋਰ ਸੀ। ਲੋਕ ਪਿਛ- ਉਦੋਂ ਸਮਝ ਨਹੀਂ ਸਕੇ, ਅੱਜ ਲੋਕ ਸਮਝ ਗਏ ਔਰ ਲੋਕ ਦਾ ਨਤੀਜਾ ਦੇਣਗੇ।
ਜੇਕਰ ਗੱਲ ਕਰੀ ਜਾਵੇ ਤਾਂ ਖਾਸ ਤੌਰ ਤੇ ਬਾਦਲ ਪਰਿਵਾਰ ਨੂੰ ਆ ਜਿਹੜਾ ਅਹ, ਮੌਜੂਦਾ ਸਰਕਾਰ, ਆਪ ਦੀ ਸਰਕਾਰ ਵੱਲੋਂ ਇੱਕ ਬੜਾ ਤੁਲਨਾ ਕੀਤੀ ਜਾਂਦੀ ਸੀ ਕਿ ਸਿਕਿਉਰਿਟੀ ਬੜੀ ਲੈ ਕੇ ਚੱਲਦੀ ਹੈ, ਜਦੋਂ ਵੀ ਜਾਂਦੀ ਹੈ ਸਿਕਿਉਰਿਟੀ ਬੜੀ ਹੁੰਦੀ ਹੈ। ਅੱਜ ਤੁਸੀਂ ਕਿਵੇਂ ਦੇਖਦੇ ਹੋ ਸਿਕਿਉਰਿਟੀ ਨੂੰ?
ਬਾਦਲ ਪਰਿਵਾਰ ਦਾ ਜੇ ਉਹ chief as a chief minister security ਲੈ ਕੇ ਤੁਰਦੇ ਸੀ ਜਾਂ ਸੁਖਬੀਰ ਜੀ as a deputy chief minister security ਲੈ ਕੇ ਤੁਰਦੇ ਸੀ, ਉਹ ਸੰਵਿਧਾਨਕ ਅਹੁਦਿਆਂ ਤੇ ਸੀ, ਇੰਨੀ ਤਾਂ ਫਿਰ ਵੀ ਨਹੀਂ ਸੀ। ਪਰ ਇਹਨਾਂ ਦੇ ਤਾਂ ਮਾਤਾ ਜੀ ਕੋਲੇ ਵੀ ਸਿਕਿਉਰਿਟੀ ਹੈ, ਇਹਨਾਂ ਦੀ ਧਰਮ ਪਤਨੀ ਜੀ ਕੋਲੇ ਵੀ ਸਿਕਿਉਰਿਟੀ ਹੈ, ਇਹਨਾਂ ਦੇ ਸਾਰਿਆਂ ਕੋਲੇ ਸਿਕਿਉਰਿਟੀ ਹੈ, ਬਿਨਾਂ ਸੰਵਿਧਾਨਕ ਅਹੁਦਿਆਂ ਤੋਂ ਵੀ ਸਿਕਿਉਰਿਟੀ ਹੈ ਔਰ ਉਦਘਾਟਨ ਵੀ ਕਰਦੇ ਫਿਰੀ ਜਾਂਦੇ ਨੇ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਆਪਾਂ ਨਹੀਂ ਕਰ ਸਕਦੇ। ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਜੋ ਮਰਜ਼ੀ ਕਰਨ, ਪਰ ਨਹੀਂ ਹੋਣਾ ਚਾਹੀਦਾ ਇਹ। ਵੀਹ ਵੀਹ ਤੀਹ ਤੀਹ ਗੱਡੀਆਂ ਦੇ ਕਾਫਲੇ ਪਰਿਵਾਰਾਂ ਨਾਲ ਨਹੀਂ। ਕਦੇ ਤੁਸੀਂ ਦੇਖਿਆ ਸੁਰਿੰਦਰ ਕੌਰ ਬਾਦਲ ਜੀ ਨਾਲ ਕਿੰਨੇ ਕਾਫਲਾ ਦੇਖਿਆ ਕਦੇ ਕਿਸੇ ਨੇ? ਕਿੰਨੇ ਕਿੰਨੇ ਕਾਫਲੇ ਹੁੰਦੇ ਸੀ ਉਹਨਾਂ ਨੂੰ? ਬਿਲਕੁਲ ਨਹੀਂ ਸੀ ਹੁੰਦੀ, ਇੱਕ ਗੱਡੀ ਹੁੰਦੀ ਸੀ ਬਸ। ਸੋ ਉਹ ਗੱਲਾਂ ਉਦੋਂ ਹੋਰ ਸੀ, ਅੱਜ ਜਿੱਥੇ ਅੱਜ ਖੜੇ ਨੇ ਉੱਥੇ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਅਹ ਸ਼੍ਰੋਮਣੀ ਅਕਾਲੀ ਦਲ ਕਿਸ ਜਿਹੜੇ ਵਿਸ਼ੇ ਨੂੰ ਲੈ ਕੇ ਆ ਚੋਣ ਲੜੇਗਾ, ਕੀ ਲੋਕਾਂ ਸਾਹਮਣੇ ਪੱਖ ਰੱਖੇਗਾ?
ਪੰਜਾਬ ਨਾਲ ਜੋ ਵਾਪਰ ਰਿਹਾ, ਜੋ- ਜੋ ਸਥਿਤੀ 'ਚ ਅੱਜ ਪੰਜਾਬ ਖੜਾ ਹੈ, ਜਿਵੇਂ ਤਿੰਨ- ਸਾਰੀਆਂ ਪਾਰਟੀਆਂ ਨੇ ਪੰਜਾਬ ਨੂੰ ਵੋਟਾਂ ਪੰਜਾਬ ਤੋਂ ਲੈ ਕੇ ਪੰਜਾਬ ਦੇ ਏਜੰਡੇ ਨੂੰ ਵਿਸਾਰਤਾ, ਪੰਜਾਬ ਔਰ ਪੰਥ ਕਿਸੇ ਦੇ ਏਜੰਡੇ ਤੇ ਨਹੀਂ ਰਿਹਾ। ਉਹਨਾਂ ਚੀਜ਼ਾਂ ਨੂੰ ਲੋਕਾਂ 'ਚ ਲੈ ਕੇ ਜਾਵਾਂਗੇ। ਜੋ ਝੂਠੇ ਵਾਅਦੇ ਕੀਤੇ ਸੀ ਡਿਵੈਲਪਮੈਂਟ ਦੇ, ਉਹ ਲੋਕਾਂ ਕੋਲ ਲੈ ਕੇ ਜਾਵਾਂਗੇ। ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ ਪੰਜਾਬ ਤੇ, ਉਹ ਵੀ ਦੱਸਾਂਗੇ ਲੋਕਾਂ ਨੂੰ। ਸੋ ਉਹ ਗੱਲਾਂ ਜਿਹੜੀਆਂ ਕਹਿੰਦੇ ਹੁੰਦੇ ਸੀ ਵੀ ਮੈਂ ਤਾਂ ਕਰਜ਼ਾ ਲਾਹ ਦੂੰਗਾ, ਸੋ ਤਾਂ ਇਹਨਾਂ ਦਾ ਕਰਜ਼ਾ ਵਧਾਤਾ ਪੰਜਾਬ ਦਾ। ਤੇ ਹੁਣ ਕਿਸ ਤਰ੍ਹਾਂ ਸਰਕਾਰ ਚੱਲ ਰਹੀ ਹੈ, ਹੁਣ ਇਹਨਾਂ ਨੂੰ ਸੋਚਣਾ ਚਾਹੀਦਾ। ਤੇ ਸਵਾਲ ਨੇ ਪੰਜਾਬ ਲਈ ਬਹੁਤ ਵੱਡੇ ਜਿਹੜੇ ਲੋਕ ਪੁੱਛਣਗੇ ਇਹਨਾਂ ਨੂੰ ਸਰਕਾਰ। ਤੇ ਇਹੀ ਤਾਂ ਕਾਰਨ ਆ। ਹੁਣ ਕੱਲ ਰਾਏਕੋਟ ਰੋਡ ਤੇ ਆ ਖੁਰਦ ਸੰਦੌੜ, ਇਹਨਾਂ ਪਿੰਡਾਂ 'ਚ ਮੈਨੂੰ ਪਤਾ ਲੱਗਿਆ ਆਪਣੇ ਮੀਤ ਹੇਅਰ ਜੀ ਜਾ ਕੇ ਆਏ ਨੇ। ਮੈਨੂੰ ਕੋਈ ਸੱਜਣ ਦੱਸ ਰਿਹਾ ਸੀ, ਕਹਿੰਦਾ ਜੀ ਪੰਜਾਹ ਬੰਦੇ ਤਾਂ ਘੱਟ ਤੋਂ ਘੱਟ ਸਿਕਿਉਰਿਟੀ ਦੇ ਹੋਣਗੇ ਨਾਲ ਤੇ ਸੁਣਨ ਵਾਲੇ ਪੱਚੀ ਹੋਣਗੇ। ਤੇ ਉਹਨਾਂ ਨੂੰ ਕੀ ਖਤਰਾ ਕੀ ਹੋ ਗਿਆ? ਪੰਜਾਹ ਪੰਜਾਹ ਬੰਦੇ ਲਈ ਫਿਰਦੇ ਨੇ ਜਿਹੜੇ ਆਮ ਘਰਾਂ ਦੇ ਮੁੰਡੇ ਸੀ, ਸਾਡੇ ਕੋਲ ਤਾਂ ਕੋਈ ਸਿਕਿਉਰਿਟੀ ਹੈ ਨਹੀਂ। ਰੌਲਾ ਖਤਰਾ ਤਾਂ ਦੂਜਿਆਂ ਨੂੰ ਹੁੰਦਾ, ਇਹਨਾਂ ਨੂੰ ਕਾਹਦਾ ਖਤਰਾ ਹੋ ਗਿਆ? ਸੋ ਅੱਜ ਅੱਜ ਇਹ ਮਹਿਸੂਸ ਕਰਦੇ ਨੇ, ਅੰਦਰੋਂ ਡਰੇ ਹੋਏ ਨੇ।
ਝੂੰਦਾਂ ਸਾਹਿਬ, ਜੇਕਰ ਗੱਲ ਕਰੀਏ ਕਾਂਗਰਸ ਵੱਲੋਂ ਆਪਣੇ ਤੌਰ ਤੇ ਇੱਕ ਬੜਾ ਸੋਲਿਡ ਉਮੀਦਵਾਰ ਆ ਜਿਹੜਾ ਖੈਰੇ ਨੂੰ ਉਤਾਰਿਆ ਗਿਆ, ਅਹ ਤੁਸੀਂ ਕਿਵੇਂ ਦੇਖਦੇ ਹੋ, ਮੁਕਾਬਲੇ ਦੇ ਵਿੱਚ ਹੋਵੇਗਾ, ਅਕਾਲੀ ਦਲ ਦੇ ਮੁਕਾਬਲਾ ਕਰੇਗਾ ਉਹ?
ਖਹਿਰਾ ਸਾਹਿਬ ਦੇਖੋ, ਮੈਂ ਬਜਾਤੇ ਖੁਦ ਮੈਂ ਨਹੀਂ ਉਹਨਾਂ ਦੀ ਕਿਸੇ ਜਾਤ ਤੇ ਜਾਂ ਉਹਨਾਂ ਦੀ ਕਿਸੇ ਗੱਲ ਤੇ ਕਮੈਂਟ ਕਰਦਾ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ। ਪਹਿਲੀ ਗੱਲ ਤਾਂ ਖਹਿਰਾ ਸਾਹਿਬ ਦਾ ਸਾਡੇ ਹਲਕੇ ਨਾਲ, ਸਾਡੇ ਇਲਾਕੇ ਨਾਲ ਕੀ ਹਿੱਤ ਹੈ, ਕੀ ਤੇ ਉਹ ਉਹਨਾਂ ਦਾ ਸਾਡਾ ਇੱਥੇ? ਕਦੇ ਉਹ ਇੱਥੇ ਆਏ ਨਹੀਂ, ਸੰਗਰੂਰ ਲਈ ਕੁਝ ਕਰਿਆ ਨਹੀਂ, ਕਦੇ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ, ਕਦੇ ਇੱਥੇ ਕਿਤੇ ਦਰਸ਼ਨ ਨਹੀਂ ਦਿੱਤੇ ਕਿਸੇ ਨੇ, ਚੋਣਾਂ ਲੜਨ ਲਈ ਆਏ ਨੇ।
ਚੋਣਾਂ ਲੜ ਲੀਆਂ, ਹਾਰ ਕੇ ਭੁਲੱਥ ਬਹਿ ਜਾਣਗੇ, ਰੱਬ ਨਾ ਕਰੇ ਜਿੱਤਣ ਵਾਲੀ ਤਾਂ ਉਹਨਾਂ ਦੀ ਕੋਈ ਗੱਲ ਹੀ ਨਹੀਂ, ਫਿਰ ਦਿੱਲੀ ਚਲੇ ਜਾਣਗੇ। ਅਸੀਂ ਤਾਂ ਵਿਚਾਰਲਾ ਰੂਟ ਹੀ ਹੋਵਾਂਗੇ, ਅਸੀਂ ਤਾਂ ਬਸ ਇੱਕ ਰਸਤਾ ਹੀ ਹੋਵਾਂਗੇ ਉਹਨਾਂ ਦਾ। ਉਹਨਾਂ ਨੇ ਸਾਡਾ ਕੁਝ ਨਹੀਂ ਸਵਾਰਨਾ, ਨਾ ਉਹਨਾਂ ਦਾ ਕੋਈ ਰਾਜਨੀਤਿਕ ਤੌਰ ਤੇ ਕੋਈ ਪਰਪੱਕ ਸਟੈਂਡ ਰਿਹਾ। ਉਹਨਾਂ ਨੇ ਰਾਜਨੀਤਿਕ ਤੌਰ ਤੇ ਕੋਈ ਪਾਰਟੀ ਪੰਜਾਬ ਦੀ ਛੱਡੀ ਨਹੀਂ। ਸੋ ਇਸ ਕਰਕੇ ਜਿਹੜਾ ਵਿਅਕਤੀ, ਆਈਡੀਓਲੋਜੀ ਦੀ ਗੱਲ ਹੁੰਦੀ ਹੈ, ਦੇਖੋ ਜੀ, ਸਿਧਾਂਤ ਦੀ, ਸਿਧਾਂਤਕ ਹੋਣਾ ਚਾਹੀਦਾ। ਮੈਂ ਸਮਝਦਾ ਵਿਅਕਤੀ ਨੂੰ, ਰਾਜਨੀਤਿਕ ਵਿਅਕਤੀ ਸਿਧਾਂਤਕ ਹੋਣਾ ਚਾਹੀਦਾ, ਕਿਸੇ ਵੀ ਵਿਚਾਰਧਾਰਾ ਦਾ ਹੋਵੇ ਉਹ, ਉਹਨੂੰ ਆਪਦੀ ਉਸ ਵਿਚਾਰਧਾਰਾ ਤੇ ਖੜਨਾ ਚਾਹੀਦਾ। ਜੇ ਅਸੀਂ ਅਹੁਦਿਆਂ ਲਈ ਵਿਚਾਰਧਾਰਾ ਬਦਲਦੇ ਹਾਂ ਵੀ ਅੱਜ ਇੱਥੋਂ ਟਿਕਟ ਨਹੀਂ ਮਿਲੀ, ਆਪਾਂ ਦੂਜੀ ਪਾਰਟੀ ਚਲੇ ਜਾਈਏ, ਇਸ ਹਲਕੇ 'ਚ ਨਹੀਂ ਮਿਲੀ, ਦੂਜੇ ਹਲਕੇ ਚਲੇ ਜਾਈਏ, ਇਹ ਵਿਚਾਰਧਾਰਾ ਨਹੀਂ ਹੈ। ਸੋ ਬਿਨਾਂ ਵਿਚਾਰਧਾਰਾ ਵਾਲੇ ਬੰਦੇ ਨੇ ਜਿਹੜੇ, ਉਹ ਕਦੇ ਵੀ ਕਿਸੇ ਸਮਾਜ ਨੂੰ, ਕਿਸੇ ਵਰਗ ਨੂੰ, ਦੇਸ਼ ਨੂੰ, ਕੌਮ ਨੂੰ ਕਿਸੇ ਕੰਢੇ ਵੱਟੇ ਨਹੀਂ ਲਾ ਸਕਦੇ।
ਝੂੰਦਾਂ ਸਾਹਿਬ, ਜੇਕਰ ਗੱਲ ਕਰੀਏ ਵੀ ਇੱਕ ਮੁੱਖ ਮੰਤਰੀ ਦਾ ਆਪਣਾ ਹਲਕਾ ਵੀ ਧੂਰੀ ਪੈਂਦਾ ਗਾ, ਜਿਹੜਾ ਕਿ ਸੰਗਰੂਰ ਹਲਕੇ ਦੇ ਅੰਦਰ ਆਉਂਦਾ ਗਾ, ਉੱਥੇ ਕਿਸ ਤਰ੍ਹਾਂ ਦਾ ਮੁਕਾਬਲਾ ਦੇਖੋਗੇ ਤੁਸੀਂ ਆਪਣਾ?
ਕੱਲ ਨੂੰ ਮੇਰੇ ਧੂਰੀ ਦੇ ਪ੍ਰੋਗਰਾਮ ਰੱਖੇ ਨੇ, ਢਢੋਗਲ ਪਿੰਡ ਤੋਂ ਸ਼ੁਰੂ ਕਰੂੰਗਾ, ਤੁਸੀਂ ਆ ਜਾਓ, ਦੇਖ ਲਿਓ। ਮੈਂ ਵੀ ਧੂਰੀ ਤੋਂ ਐਮਐਲਏ ਰਿਹਾ, ਤੁਹਾਡੇ ਸਾਹਮਣੇ ਹੋਊਗਾ, ਦੇਖ ਲਿਓ, ਵਧੀਆ ਰਿਜ਼ਲਟ ਹੋਊ ਧੂਰੀ ਦਾ। ਧੂਰੀ ਨੂੰ ਦਿੱਤਾ ਕੀ ਹੈ ਜੀ, ਦੱਸੋ ਤੁਸੀਂ ਮੈਨੂੰ? ਮੁੱਖ ਮੰਤਰੀ ਦੇ ਹਲਕੇ ਆਏ ਹੁੰਦੇ ਨੇ? ਮੁੱਖ ਮੰਤਰੀ ਦੇ ਹਲਕੇ ਦੇਖੋ ਜਾ ਕੇ, ਬਠਿੰਡਾ, ਲੰਬੀ ਬਾਦਲ ਕੀ ਕੁਛ ਕੀਤਾ, ਟਿੱਬਿਆਂ ਤੇ ਪਾਣੀ ਕਿਵੇਂ ਚਾੜਿਆ, ਨਹਿਰਾਂ ਚੋਂ, ਰਾਜਸਥਾਨ ਵਾਲੀਆਂ ਨਹਿਰਾਂ 'ਚ ਪੰਪ ਲਾਏ ਹੋਏ ਨੇ ਜ਼ਮੀਨਾਂ ਦੇ ਪਾਣੀ ਦੇਣ ਨੂੰ, ਜਿਹੜੇ ਕਿਸੇ ਵੀ ਕਾਨੂੰਨ 'ਚ ਨਹੀਂ ਲਾਏ ਜਾ ਸਕਦੇ ਸੀ। ਔਰ ਬਠਿੰਡਾ ਬਠਿੰਡਾ ਸ਼ਹਿਰ ਅੱਜ ਜਿਹਨੂੰ ਉਹੀ ਲੋਕ ਆਏ ਵੀ ਨਹੀਂ ਸੀ ਵੜਦੇ ਉੱਥੇ ਵੀ, ਇੱਥੇ ਰੇਤਾ ਉੱਡਦਾ, ਅੱਜ ਦੇਸ਼ ਦਾ ਨੰਬਰ ਇੱਕ ਵਾਂਗੂ ਸ਼ਹਿਰ ਬਣਾਤਾ। ਕੋਈ ਚੀਜ਼ ਨਹੀਂ ਹੈ ਉੱਥੇ ਜਿਹੜੀ ਨਹੀਂ। ਔਰ ਹਜ਼ਾਰ ਹਜ਼ਾਰ ਏਕੜ ਦੀ ਯੂਨੀਵਰਸਿਟੀਆਂ ਬਣਾਈਆਂ ਉਸ ਇਲਾਕੇ 'ਚ। ਇਹਨਾਂ ਨੇ ਕੀ ਧੂਰੀ 'ਚ ਕੀ ਕੀਤਾ ਜੀ, ਦੱਸਣ ਮੈਨੂੰ। ਧੂਰੀ ਦਾ ਕਾਲਜ ਬਣਾਇਆ, ਉਹ ਅਕਾਲੀ ਦਲ ਨੇ ਬਣਾਇਆ। ਧੂਰੀ ਦਾ ਜੋ ਜਿੰਨੇ ਕੰਮ ਜਿਹੜੇ ਕੀਤੇ, ਉਹ ਅਕਾਲੀ ਦਲ ਨੇ ਕੀਤੇ। ਕੋਈ ਕੰਮ ਤਾਂ ਗਿਣਾਓ ਨਾ ਜੀ ਵੀ ਅਸੀਂ ਧੂਰੀ 'ਚ ਆਹ ਕਰਤਾ। ਮੁੱਖ ਮੰਤਰੀ ਦਾ ਮਾਲਕ ਹੁੰਦਾ ਜੀ ਕੋਈ ਵੱਡਾ ਵੱਡਾ ਪ੍ਰੋਜੈਕਟ। ਦੇਖੋ, ਨਿੱਕੇ ਮੋਟੇ ਕੰਮ ਤਾਂ ਐਮਐਲਏ ਵੀ ਕਰੀ ਜਾਂਦੇ ਨੇ, ਪਿੰਡਾਂ ਦੇ ਸਰਪੰਚ ਵੀ ਕਰੀ ਜਾਂਦੇ ਨੇ, ਜਿਹੜੇ ਵਧੀਆ ਸਰਪੰਚ ਨੇ ਉਹ ਵੀ ਗਲੀਆਂ ਨਾਲੀਆਂ ਤਾਂ ਬਣਾਈ ਜਾਣਗੇ। ਸਵਾਲ ਤਾਂ ਇਹ ਹੈ ਵੀ ਕੋਈ ਵੱਡਾ ਪ੍ਰੋਜੈਕਟ, ਕੋਈ ਐਸਾ ਇੰਸਟੀਟਿਊਸ਼ਨ ਲਿਆਂਦਾ ਹੋਵੇ, ਕੋਈ ਐਡਾ ਵੱਡਾ ਹਸਪੀਟਲ ਬਣਾਤਾ ਹੋਵੇ, ਧੂਰੀ 'ਚ ਬਣਾਤਾ ਹੋਵੇ, ਸੰਗਰੂਰ 'ਚ ਬਣਾਤਾ, ਬਰਨਾਲੇ ਬਣਾਤਾ, ਕੋਈ ਗੱਲ ਤਾਂ ਹੋਵੇ ਨਾ ਜਿਹੜੀ ਮੁੱਖ ਮੰਤਰੀ ਵਾਲੀ ਗੱਲ ਕਹੀਏ ਵੀ ਕੀਤੀ ਹੈ, ਜਿਹਦੇ ਜਿਹਦੇ ਅੱਗੇ ਸਾਡੀਆਂ ਵੀ ਨਜ਼ਰਾਂ ਝੁਕ ਜਾਣ, ਅਸੀਂ ਵੀ ਨਾ ਕਹਿਣ ਜੋਗੇ ਰਹੀਏ, ਫੇਰ ਹੀ ਗੱਲ ਹੋਊ ਨਾ ਜੀ ਕੋਈ।
ਜਾਂਦੇ ਜਾਂਦੇ ਸਰ, ਇੱਕ ਸਵਾਲ ਹੋਰ ਹੈ ਕਿ ਜੂਨ ਦੇ ਮਹੀਨੇ ਦੇ ਵਿੱਚ ਜਿਹੜੀਆਂ ਵੋਟਾਂ ਰੱਖੀਆਂ ਗਈਆਂ ਨੇ, ਜੂਨ ਦੇ ਮਹੀਨੇ ਵਿੱਚ ਵੋਟਾਂ, ਅਹ ਖਾਸ ਤੌਰ ਤੇ ਖਾਲਸਾ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਸੀ ਜਿਹੜੀ ਉਦੋਂ ਹੋਈ ਸੀਗੀ। ਅਹ ਕੀ ਸਿੱਖ ਕੌਮ ਨੂੰ ਉਸ ਮੌਕੇ ਕੀ ਕਹੋਗੇ ਕਿ ਵੋਟ ਪਾਉਣ ਵੇਲੇ ਕੀ ਯਾਦ ਰੱਖਣਾ ਚਾਹੀਦਾ?
ਸੋ ਗੱਲ ਇਹ ਹੈ ਜੀ, ਅਸੀਂ ਤਾਂ ਇਹ ਕਿਹਾ ਵੀ ਸੀ ਵੀ ਇਹ ਚੋਂ ਇਹ ਇਹ ਤਰੀਕ ਹੈ ਜਿਹੜੀ ਬਦਲਣੀ ਚਾਹੀਦੀ ਹੈ, ਚਾਹੇ ਇਹਨੂੰ ਇਕੱਤੀ ਮਈ ਕਰ ਲਓ, ਚਾਹੇ ਇਹਨੂੰ ਪੱਚੀ ਮਈ ਕਰ ਲਓ। ਜੂਨ ਦਾ ਜਿਹੜਾ ਇੱਕ ਜੂਨ ਤੋਂ ਸੱਤ ਜਿਹੜਾ ਉਹ ਹਫਤਾ ਹੁੰਦਾ, ਉਹ ਬੜੇ ਸੋਗ ਸਿੱਖ ਕੌਮ ਮਨਾਉਂਦੀ ਹੈ। ਉਸ ਦਿਨ ਸ਼ੁਰੂ ਹੋਈ ਸੀ ਕਤਲੋਗਾਰਤ ਸਿਲਸਿਲਾ, ਅਟੈਕ ਦਾ ਕਰਫਿਊ ਲੱਗਿਆ ਸੀ। ਉਸ ਦਿਨ ਵੋਟਾਂ ਰੱਖਣੀਆਂ ਔਰ ਘੱਟੋ ਘੱਟ ਕਾਂਗਰਸ ਨੂੰ ਤਾਂ ਸੋਚਣਾ ਹੀ ਚਾਹੀਦਾ ਵੀ ਇਹ ਦਿਨ ਕਿਹਨੇ ਲਿਆਂਦਾ ਸੀ ਪੰਜਾਬ ਦੀ ਧਰਤੀ ਤੇ ਸਿੱਖ ਕੌਮ ਤੇ। ਸੋ ਲੋਕ ਪੁੱਛਣਗੇ, ਲੋਕਾਂ ਦੇ ਯਾਦ ਵੀ ਹੈ, ਭੁੱਲੇ ਤਾਂ ਨਹੀਂ ਲੋਕ, ਕਿਤੇ ਨਾ ਕਿਤੇ ਕਈ ਵਾਰੀ ਵਹਿਮਾਂ 'ਚ ਬਹਿ ਜਾਂਦੇ ਆ, ਸਭ ਯਾਦ ਹੈ ਲੋਕਾਂ ਨੂੰ।
ਸਾਹਿਬ, ਢੀਂਡਸਾ ਸਾਹਿਬ ਕਾਫੀ ਸਮੇਂ ਤੋਂ ਇੱਥੇ ਜਿਹੜੇ ਕਾਬਜ ਰਹੇ ਆ, ਹੋ ਹੋ ਸਕਦਾ ਤੁਸੀਂ ਵੀ ਉਹਨਾਂ ਲਈ ਕੰਪੇਨ ਕਰੀ ਹੋਵੇ ਤੇ ਅੱਜ ਢੀਂਡਸਾ ਪਰਿਵਾਰ ਤੁਹਾਡੇ ਨਾਲ ਖੜੇਗਾ।
ਕੁਝ ਪਾਰਟੀ 'ਚ ਕੋਈ ਕਿਸ ਕੋਈ ਵੀ ਹੁੰਦਾ, ਪਾਰਟੀ 'ਚ ਸਾਰੇ ਇੱਕ ਦੂਜੇ ਦੀ ਮਦਦ ਕਰਦੇ ਆ। ਉਹ ਚੋਣਾਂ ਲੜਦੇ ਰਹੇ ਨੇ, ਅਸੀਂ ਪੂਰੀ ਡਟ ਕੇ ਮਦਦ ਕਰਦੇ ਨੇ। ਅੱਜ ਇੰਨੀ ਸੰਗਤ ਖੜੀ ਹੈ, ਸਾਰੀ ਉਹ ਕਰਦੀ ਰਹੀ ਹੈ। ਇਸ ਕਰਕੇ ਉਹਨਾਂ ਤੋਂ ਵੀ ਅਸੀਂ ਇਹੀ ਉਮੀਦ ਰੱਖਾਂਗੇ, ਉਹਨਾਂ ਦੇ ਸਹਿਯੋਗ ਨਾਲ ਚੋਣ ਲੜਾਂਗੇ।
ਇਹ ਸਨ ਇਕਬਾਲ ਸਿੰਘ ਜੀ ਝੂੰਦਾਂ, ਜਿਹੜੇ ਕਿ ਹਲਕਾ ਸੰਗਰੂਰ ਤੋਂ ਲੋਕ ਸਭਾ ਦੀ ਸੀਟ ਤੇ ਉਮੀਦਵਾਰ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਉਮੀਦਵਾਰ ਉਤਾਰੇ ਗਏ ਆ, ਆਉਣ ਵਾਲੇ ਜੂਨ ਦੇ ਵਿੱਚ ਲੋਕਾਂ ਦਾ ਫਤਵਾ ਦੇਖਦੇ ਆ ਕੀ ਕਹਿਣਾ। ਪਰ ਕਿਤੇ ਨਾ ਕਿਤੇ ਇਹਨਾਂ ਨੇ ਜ਼ਿਕਰ ਕੀਤਾ ਕਿ ਕਾਂਗਰਸ ਵੱਲੋਂ ਜਿਹੜਾ ਸੁਖਪਾਲ ਖਹਿਰਾ ਉਹਨਾਂ ਨੂੰ ਉਤਾਰਿਆ ਗਿਆ, ਲੋਕਾਂ ਨੂੰ ਉਹਨਾਂ ਬਾਰੇ ਲਾਜ਼ਮੀ ਸੋਚਣਾ ਚਾਹੀਦਾ ਕਿ ਦੋ ਸੌ ਕਿਲੋਮੀਟਰ ਦਾ ਉਮੀਦਵਾਰ ਆ ਜਿਹੜਾ, ਉਹ ਸੰਗਰੂਰ ਦਾ ਹੋ ਕੇ ਰਹੇਗਾ ਜਾਂ ਚੰਡੀਗੜ੍ਹ ਦਾ ਹੋ ਕੇ ਰਹੇਗਾ। ਮੇਰੇ ਨਾਲ ਬਲਵੰਤ ਚੌਹਾਨ ਕੇ ਤੇ ਮੈਨੂੰ ਫਿਰੋਜ਼ ਖਾਨ ਨੂੰ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ ਫਾਸਟ ਵੇ ਨਿਊਜ਼ ਦੇ ਨਾਲ।